ਪਿਸ਼ਾਵਰ ਤੋਂ ਸੰਗਤ ਆਈ ਹੈ। ਕਦੇ ਇਸ ਦਾ ਨਾਮ ਪੁਰਸ਼ਪੁਰ ਹੁੰਦਾ ਸੀ, ਹੌਲੀ ਹੌਲੀ ਫੇਰ ਪਿਸ਼ਾਵਰ ਬਣ ਗਿਆ ਇਸ ਦਾ ਨਾਮ। ਪੁਰਸ਼ਪੁਰ ਤੋਂ ਸੰਗਤ ਚੱਲੀ ਹੈ, ਅਨੰਦਪੁਰ ਸਾਹਿਬ ਪਹੁੰਚੀ ਹੈ। ਭਾਈ ਗੁਰਮੁਖ Singh ਆਪਣੇ ਛੋਟੇ ਜਿਹੇ ਬਾਲਕ ਨੂੰ, ਆਪਣੀ ਪਤਨੀ ਨੂੰ ਲੈ ਕੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਚੱਲੇ ਨੇ। ਤੁਸੀਂ ਵੀ ਜਾਇਆ ਕਰੋ, ਕੁੜਮਾਂ ਦੇ ਤਾਂ ਜਾਂਦੇ ਹੀ ਹੋ, ਧੀਆਂ ਦੇ ਵੀ ਜਾਂਦੇ ਹੋ, ਰਿਸ਼ਤੇਦਾਰਾਂ ਦੇ ਵੀ ਜਾਂਦੇ ਹੋ। ਅੱਜ ਮਨ ਨੂੰ ਪੁੱਛਣਾ ਘਰ ਜਾ ਕੇ, ਗੁਰੂ ਦਰਬਾਰ ਵਿੱਚ ਕਿੰਨੀ ਵਾਰੀ ਗਏ ਹੋ, ਕਿੰਨੀ ਵਾਰੀ ਅਨੰਦਪੁਰ ਸਾਹਿਬ ਗਏ ਹੋ, ਕਿੰਨੀ ਵਾਰੀ ਸਰਹੰਦ ਗਏ ਹੋ, ਕਿੰਨੀ ਵਾਰੀ ਚਮਕੌਰ ਗਏ ਹੋ, ਕਿੰਨੀ ਵਾਰੀ ਹਜ਼ੂਰ ਸਾਹਿਬ ਗਏ ਹੋ। ਪੁੱਛ ਲੈਣਾ ਅੱਜ ਮਨ ਨੂੰ ਜਾ ਕੇ, ਉਹ ਮਨਾ ਸਾਰੀ ਉਮਰ ਝੂਠਿਆਂ ਨਾਲ ਹੀ ਲਗਨ ਲੱਗੀ ਰਹੀ, ਸੱਚੇ ਦੇ ਘਰ 'ਚ ਜਾ ਹੀ ਨਹੀਂ ਸਕਿਆ ਕਦੇ। ਆਖੋ ਸਤਨਾਮ
ਵਾਹਿਗੁਰੂ।
ਦੇਖ ਲੈਣਾ ਕਦੇ ਕਦੇ ਮਨ ਨਾਲ ਹਿਸਾਬ ਬੈਠ ਕੇ ਕਰਦੇ ਰਿਹਾ ਕਰੋ। ਆ ਗਏ ਨੇ ਭਾਈ ਗੁਰਮੁਖ Singh ਜੀ, ਇਹ ਛੋਟਾ ਜਿਹਾ ਬਾਲਕ ਹੈ, ਬੜਾ ਹੋਣਹਾਰ। ਪਾਤਸ਼ਾਹ ਜੀ ਦੀ ਨਜ਼ਰ ਹੋ ਗਈ। ਜਿਸ ਤੇ ਸਤਿਗੁਰ ਦੀ ਨਜ਼ਰ ਹੋ ਜਾਂਦੀ ਗੁਰਮੁਖੋ, ਉਹ ਵਸਤੂ ਪ੍ਰਸ਼ਾਦ ਬਣ ਜਾਂਦੀ ਆ। ਆਖੋ ਸਤਨਾਮ
ਵਾਹਿਗੁਰੂ।
ਉਹ ਵਸਤੂ ਅੰਮ੍ਰਿਤ ਬਣ ਜਾਂਦੀ ਹੈ ਜਿਸ ਤੇ ਸਤਿਗੁਰ ਦੀ ਦ੍ਰਿਸ਼ਟ ਹੋ ਜਾਏ। ਤਿੰਨ ਤਰੀਕੇ ਨਾਲ ਸਤਿਗੁਰ ਕਿਰਪਾ ਕਰਦੇ ਨੇ। ਪਹਿਲਾਂ ਤੇ ਸਤਿਗੁਰ ਕਦੇ ਚਰਨ ਪੌਲ ਦਿੰਦੇ ਸੀ, ਕਦੇ ਸਮਾਂ ਸੀ ਨੌਵੀਂ ਪਾਤਸ਼ਾਹੀ ਤੱਕ। ਆਹਾ, ਚਰਨ ਧੋਏ ਰਹਿਰਾਸ ਕਰ, ਅੰਮ੍ਰਿਤ ਸਿੱਖਾਂ ਪਿਲਾਇਆ, ਬਾਣੀ ਕਹਿੰਦੀ ਹੈ। ਕਦੇ ਪਾਤਸ਼ਾਹ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਆਪਣੇ ਖਾਲਸੇ ਨੂੰ ਸਾਜਿਆ। ਇੱਕ ਤੀਸਰਾ ਤਰੀਕਾ ਹੈ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਦ੍ਰਿਸ਼ਟੀ ਦੇ ਨਾਲ ਸਤਿਗੁਰ ਅੰਮ੍ਰਿਤ ਭਰ ਦਿੰਦੇ ਨੇ ਔਰ ਕਰਕੇ ਦਿਖਾਇਆ, ਕੌੜੇ ਰੀਠਿਆਂ ਨੂੰ ਮਿੱਠਾ ਕਰਕੇ ਦਿਖਾ ਦਿੱਤਾ। ਓਏ ਦੁਨੀਆ ਦੇ ਲੋਕੋ, ਆ ਤੇਰੇ ਜ਼ਹਿਰੀਲੇ ਮਨ ਨੂੰ ਪਾਤਸ਼ਾਹ ਅੰਮ੍ਰਿਤ ਵਰਗਾ ਬਣਾ ਸਕਦੇ ਨੇ। ਕਦੇ ਉਸ ਦੇ ਅੱਗੇ ਬੈਠ ਤੇ ਸਹੀ, ਉਸ ਨੂੰ ਸੁਣ ਤੇ ਸਹੀ, ਉਸ ਦੀ ਬਾਣੀ ਨੂੰ ਸੁਣ ਤੇ ਸਹੀ, ਤੇਰੀ ਜ਼ਹਿਰ ਕੱਢ ਦੇਣਗੇ ਮਾਲਕ। ਦੱਸ ਤੇਰੀ ਮਿੱਤਰਤਾ ਕਿਹਨਾਂ ਨਾਲ ਆ? ਅੱਜ ਘਰ ਜਾ ਕੇ ਪੁੱਛਣਾ, ਓਏ ਮਨਾ ਦੱਸ ਤੇਰੇ ਤੇਰੇ ਜੁੰਡੀ ਦੇ ਯਾਰ ਕਿਹੜੇ ਨੇ, ਤੇਰੇ ਮਿੱਤਰ ਕਿਹੜੇ ਨੇ ਜਿਨ੍ਹਾਂ ਕੋਲ ਤੂੰ ਬਹਿਣਾ ਤੇ ਤੈਨੂੰ ਸਾਰਾ ਦਿਨ ਕਿਹੜੀ ਕਥਾ ਸੁਣਾਉਂਦੇ ਨੇ ਰੋਜ਼, ਤੈਨੂੰ ਪਤਾ ਲੱਗ ਜਾਣਾ ਵੀ ਤੂੰ ਮਨਮੁਖ ਆ ਕਿ ਗੁਰਮੁਖ ਆ।
ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਤੇਰੀ ਸੰਗਤ ਦੱਸੇਗੀ। ਆਖੋ ਸਤਨਾਮ।
ਵਾਹਿਗੁਰੂ।
ਆਹਾ, Baba ਜੀ ਕਹਿੰਦੇ ਬੋਲਤ ਹੀ ਪਹਿਚਾਨੀਏ ਸਾਧ ਅਸਾਧ ਕੋ ਥਾਟ। ਕਹਿੰਦੇ ਮੂਰਖ ਵੀ ਚੁੱਪ ਰਹਿ ਕੇ ਸਿਆਣਾ ਲੱਗਦਾ, ਜਦੋਂ ਮੂੰਹ ਖੋਲਦਾ ਉਦੋਂ ਹੀ ਪੰਡ ਖੁੱਲ ਜਾਂਦੀ ਇਹਦੀ ਮੂਰਖਤਾ ਦੀ। ਆਖੋ ਸਤਨਾਮ।
ਵਾਹਿਗੁਰੂ।
ਤੇ Baba ਜੀ ਬਾਣੀ 'ਚ ਕਹਿੰਦੇ ਨੇ, ਕਹਿੰਦੇ ਬੋਲਤ ਹੀ ਪਹਿਚਾਨੀਏ ਸਾਧ ਅਸਾਧ ਕੋ ਥਾਟ। ਪਤਾ ਲੱਗਦਾ ਬੋਲਦੇ ਹੀ ਵੀ ਇਹ ਸਾਧ ਆ ਕਿ ਸ਼ੈਤਾਨ ਆ। ਆਖੋ ਸਤਨਾਮ।
ਵਾਹਿਗੁਰੂ।
ਤੇ Baba ਜੀ ਦੂਸਰੀ ਪੰਕਤੀ 'ਚ ਲਿਖਦੇ ਨੇ ਅੰਤਰ ਕੀ ਕਰਨੀ ਸਭੈ। ਕਹਿੰਦੇ ਅੰਦਰ ਢਿੱਡ ਵਿੱਚ ਜਿਹੜੀ ਜ਼ਹਿਰ ਲੁਕੀ ਹੋਈ ਹੈ ਨਾ, ਉਹ ਪਤਾ ਲੱਗਿਆ ਬੋਲਣ ਤੋਂ। ਅੰਤਰ ਕੀ ਕਰਨੀ ਸਭੈ ਨਿਕਸੈ ਮੁਖ ਕੀ ਬਾਟ। ਕਹਿੰਦੇ ਅੰਦਰੋਂ ਪਤਾ ਲੱਗਿਆ ਜਦੋਂ ਜ਼ਹਿਰ ਉਗਲਦਾ ਏ, ਪਤਾ ਲੱਗਿਆ ਉਹ ਇਹ ਤਾਂ ਵੈਰੀ। ਆਖੋ ਸਤਨਾਮ।
ਵਾਹਿਗੁਰੂ।
ਤੇ ਬੰਦਾ ਚੰਗਾ ਨਹੀਂ, ਇਹ ਤਾਂ ਬੋਲਣ ਦਾ ਹੀ ਫਿੱਕਾ ਹੀ ਬੜਾ ਬੋਲਦਾ। ਮੈਂ ਬੇਨਤੀ ਕਰ ਰਿਹਾ ਸੀ ਆਪ ਜੀ ਨੂੰ, ਭਾਈ ਗੁਰਮੁਖ Singh ਆਪਣੇ ਪਰਿਵਾਰ ਨਾਲ ਗਏ ਨੇ, ਪਤਨੀ ਹੈ, ਪੁੱਤਰ ਹੈ ਨਾਲ, ਨਾਲ ਸੰਗਤ ਦੇ ਗਏ ਨੇ। ਕਿੰਨਾ ਸ਼ੌਕ ਹੁੰਦਾ ਹੋਏਗਾ ਸੰਗਤ ਨੂੰ ਸਤਿਗੁਰ ਦੇ ਦੀਦਾਰ ਦਾ। ਸਿੱਖ ਐਸੀ ਗੱਲ ਨਹੀਂ ਕਿ ਬੀਜ ਨਾਸ ਹੋ ਗਿਆ, ਪ੍ਰੇਮੀ ਅਜੇ ਵੀ ਹੈਗੇ ਨੇ, ਅਜੇ ਵੀ ਹੈਗੇ ਨੇ ਪ੍ਰੇਮ ਕਰਨ ਵਾਲੇ ਸਤਿਗੁਰ ਨੂੰ, ਐਸੀ ਗੱਲ ਨਹੀਂ। ਪਰ ਕਿਤੇ ਪ੍ਰੇਮ ਦੀ ਨਿਸ਼ਾਨੀ ਕੀ ਆ? ਆਪਣੇ ਸਤਿਗੁਰ ਤੋਂ ਬਗੈਰ ਜੀਵਨ ਨਰਕ ਲੱਗਣਾ। ਆਖੋ ਸਤਨਾਮ।
ਵਾਹਿਗੁਰੂ।